ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਬਖਤਗੜ੍ਹ, ਮੇਰਾ ਪਿੰਡ ਬਖਤਗੜ੍ਹ ਹੀ ਹੈ ਬਾਈ। ਬਾਈ ਕੋਲ ਅਚਾਰ ਆ ਜੀ ਵਿਕਾਊ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਨਾਮ ਮੇਰਾ ਸੋਹਣ ਸਿੰਘ ਆ।
ਹਾਂਜੀ।
ਪਿੰਡ ਬਖਤਗੜ੍ਹ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਘਰ ਕਿਹੜੀ ਸਾਈਡ ਤੇ ਪੈਂਦਾ ਜੀ ਆਪਣਾ ਇਹ?
ਆ ਜਿਹੜਾ ਭੋਤਨਾ ਤੋਂ ਲਿੰਕ ਰੋਡ ਬਣਿਆ ਗਾ ਹੁਣ ਨਵਾਂ ਬਖਤਗੜ੍ਹ ਨੂੰ, ਉਹਦੇ ਉੱਤੇ ਆ।
ਠੀਕ ਹੈ।
ਬਖਤਗੜ੍ਹ ਦੇ ਨੇੜੇ ਜਾ ਕੇ ਹੀ ਆ, ਕਿੱਲਾ ਕੁ ਵਾਹੀ ਆ ਦੂਰ।
ਠੀਕ ਹੈ ਜੀ। ਹਾਂਜੀ ਬਾਈ ਜੀ, ਅਚਾਰ ਬਾਰੇ ਦੱਸੋ ਡਿਟੇਲ ਆਪਣੀ।
ਅਚਾਰ ਵੀਰੇ ਸਾਡੇ ਕੋਲ ਅਸੀਂ ਪਰ ਵੀ ਵੇਚਿਆ ਸੀ, ਵਿਕਾਊ ਆ।
ਠੀਕ ਹੈ ਜੀ।
ਵਧੀਆ ਅਚਾਰ ਆ ਸਾਡਾ ਪੂਰਾ।
ਠੀਕ ਹੈ ਜੀ।
ਬਹੁਤ ਵਧੀਆ, ਅਸੀਂ ਛੱਲੀਆਂ ਛੁੱਲੀਆਂ ਤੋੜਦੇ ਨਹੀਂ। ਬੀਜੇ ਹੋਏ ਸਾਡੀ 15-16 ਕਿੱਲੇ ਮੱਕੀ ਦੇ ਬੀਜੇ ਹੋਏ ਸੀਗੇ।
ਠੀਕ ਹੈ ਜੀ।
ਦੋ ਟੋਏ ਭਰੇ ਪਏ ਆ।
ਠੀਕ ਹੈ ਜੀ।
ਬਹੁਤ ਵਧੀਆ ਅਚਾਰ ਆ। ਦਾਣੇ ਦੇਖੋ ਵੀ ਪਿਆ ਨਰੀ ਵਿੱਚ ਭੈਣ।
ਦਾਣੇ ਦੇਖ ਸਕਦੇ ਹੋ ਜੀ। ਠੀਕ ਹੈ ਜੀ।
ਬਹੁਤ ਦਾਣੇ ਆ ਉਹਦੇ, ਥਾਂ ਥਾਂ ਦਾਣੇ ਹੀ ਦਾਣੇ ਪਏ ਆ।
ਛੱਲੀ ਤੋੜੀ ਨਹੀਂ?
ਜਮੇ ਨਹੀਂ, ਇੱਕ ਭੁੰਨਣ ਜੋਗੀ ਭਾਵੇਂ ਦੀ ਕੋਈ ਭੰਨ ਲਈ ਹੋਵੇ ਜਾਂ ਕੋਈ ਲਿਹਾਜ਼ ਲੈ ਜਾਵੇ, ਅਸੀਂ ਨਹੀਂ ਤੋੜੀ ਜਮਾ।
ਠੀਕ ਹੈ ਜੀ, ਠੀਕ ਹੈ। ਇਹਦਾ ਕੀ ਰੇਟ ਰੂਟ ਆ ਭਰਾ?
550 ਰੁਪਏ ਕੁਇੰਟਲ ਆ ਬਾਈ।
ਠੀਕ ਹੈ ਜੀ।
ਪਰ 600 ਸੀਗਾ, ਐਤਕੀਂ ਥੋੜ੍ਹਾ ਤੂੜੀ ਤਾੜੀ ਦਾ ਰੇਟ ਘੱਟ ਹੈਗਾ।
ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਆ ਜਿਹੜਾ 7 ਵਜੇ ਨੂੰ ਲੈਣ ਆਊਗਾ।
ਹਾਂਜੀ ਹਾਂਜੀ।
ਜਾਣੀ 5 ਤੋਂ ਲੈ ਕੇ 7, 7:30 ਤੱਕ ਵੀ ਅਸੀਂ ਆਪੇ ਟੋਏ ਚੋਂ ਤੋਲ ਕੇ, ਉਹ ਕੰਡਾ ਪਿਆ ਗਾ, ਭਰ ਕੇ ਦੇਵਾਂਗੇ।
ਠੀਕ ਹੈ ਜੀ।
ਜੇ ਉਦੋਂ ਕੋਈ ਲੇਟ ਹੋ ਗਿਆ ਫਿਰ ਸਾਡਾ ਪਤਾ ਨਹੀਂ, ਕਿ ਸਾਡੀ ਵੀ ਖੇਤੀ ਆ, ਅਸੀਂ ਖੇਤ ਖੂਤ ਵਗ ਜਾਂਦੇ ਬਾਈ।
ਠੀਕ ਹੈ ਜੀ, ਠੀਕ ਹੈ। ਆਹ ਕੰਡਾ ਜੀ।
ਹਾਂ, ਫਿਰ ਪਤਾ ਨਹੀਂ ਹੈਗਾ।
ਵੀ ਵੱਧ ਤੋਂ ਵੱਧ ਕਿੰਨਾ ਕੁ ਜਾ ਸਕਦਾ ਜੀ ਇਹਦਾ?
ਜਿੰਨਾ ਚਾਹੇ 10 ਕਿੱਲੋ ਤੋਂ ਲੈ ਕੇ 10 ਕੁਇੰਟਲ ਲੈ ਜੇ ਚਾਹੇ।
ਠੀਕ ਹੈ।
ਅਸੀਂ ਤਾਂ ਇੱਥੇ ਹੀ ਹੁੰਦੇ ਹਾਂ, ਘਰ 'ਚ ਸਾਡੇ ਉਹ ਹੈਗਾ।
ਠੀਕ ਹੈ ਜੀ, ਠੀਕ ਹੈ ਬਾਈ। ਦੇਖ ਸਕਦੇ ਹੋ, ਆਹ ਮੱਕੀ ਦੇਖ ਲਓ ਜੀ।
ਆਹ ਘਰ ਦਿਖਾ ਦੇ ਮਾੜਾ ਜਿਹਾ, ਬਾਹਰ ਉੱਤੇ ਪਤਾ ਲੱਗ ਜਾਂਦਾ ਰੋਡ ਤੋਂ। ਆਹ ਅਸੀਂ ਆਹ ਭੋਤਨਾ ਵਾਲਾ ਰੋਡ ਆ ਗਿਆ ਨਾਲ।
ਹਾਂ ਜੀ, ਠੀਕ ਹੈ ਜੀ।
ਆਹ ਘਰ ਖੜੀ ਆ,
ਆਹ ਭੋਤਨਾ ਜਾਂਦਾ ਤੇ ਇੱਧਰ ਹੈਗਾ ਪਿੰਡ ਵਾ।
5 ਵਜੇ ਤੋਂ 7:30 ਤੱਕ ਜੇ ਕੋਈ ਆਊਗਾ, ਅਸੀਂ ਆਪੇ ਤੋਲ ਕੇ ਲੱਦ ਕੇ ਦੇਵਾਂਗੇ। ਉਦੋਂ ਬਾਅਦ ਇਹ ਪੱਕਾ ਨਹੀਂ ਕਹਿ ਸਕਦੇ, ਜੇ ਅਸੀਂ ਘਰੇ ਨਾ ਹੋਏ ਤਾਂ ਅਗਲੇ ਨੂੰ ਆਪ ਵੀ ਲੈ ਜਾਣਾ ਪੈ ਸਕਦਾ।
ਠੀਕ ਹੈ ਜੀ।
ਜੇ ਅਸੀਂ ਘਰੇ ਆ, ਅਸੀਂ ਆਪੇ ਦੇਵਾਂਗੇ ਤੋਲ ਕੇ ਫਿਰ।
ਠੀਕ ਹੈ ਜੀ ਬਾਈ।
ਆਹ ਸਾਡਾ ਨਵਾਂ ਕੰਡਾ ਪਿਆ ਲਿਆਂਦਾ।
ਠੀਕ ਹੈ ਜੀ, ਠੀਕ ਹੈ ਜੀ।
ਪ੍ਰਬੰਧ ਸਾਡਾ ਪੂਰਾ, ਸੜਕ ਦੇ ਜਮਾਂ ਉੱਤੇ ਆ।
ਠੀਕ ਹੈ ਜੀ।
ਪਿੰਡ ਤੋਂ ਬਾਹਰ ਬਾਹਰ ਆ।
ਤੋਲ ਕੇ ਵੀ ਦਓਗੇ? ਠੀਕ ਹੈ ਜੀ।
ਤੋਲ ਕੇ ਜੀ।
550।
550 ਰੁਪਏ।
ਬਾਈ ਦੇਖੋ ਜੀ, ਪਿਛਲੀ ਵਾਰ ਵੀ ਬਾਈਆਂ ਨੇ ਵੇਚਿਆ ਸੀ, ਮੱਕੀ ਦੇ ਦਾਣੇ ਉਵੇਂ ਪਏ ਆ, ਛੱਲੀ ਸੁੱਲੀ।
ਦਾਣੇ ਤਾਂ ਦੇਖ ਯਾਰ, ਇੱਥੇ ਦੇਖ ਤਾਂ ਜੀ, ਦਾਣੇ ਹੀ ਦਾਣੇ ਪਏ ਨੇ।
ਠੀਕ ਹੈ ਜੀ, ਠੀਕ ਹੈ। ਤਸੱਲੀ ਕਰਕੇ ਲਿਜਾ ਸਕਦੇ ਆ, ਠੀਕ ਹੈ ਜੀ।
ਦਾਣੇ ਹੀ ਦਾਣੇ, ਦਾਣੇ ਬਹੁਤ ਆ। ਮੱਕੀ ਵਧੀਆ ਜੀ ਸਾਡੀ ਚੰਗੀ।
ਠੀਕ ਹੈ ਜੀ।
ਥੋੜ੍ਹੀ ਬਿਰਲੀ ਰਹਿ ਗਈ, ਤਾਂ ਕਰਕੇ ਛੱਲੀਆਂ ਬਾਹਲੀਆਂ ਡਬਲ ਸੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਜੇ ਕਿਸੇ ਨੇ ਐਡ ਹੋਰ ਕਰਵਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, 7528000355 ਜੀ। ਬਾਕੀ ਬਾਈ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਬੋਲ ਹੀ ਦਿੰਦੇ ਹਾਂ। ਹਾਂਜੀ ਬਾਈ, ਨੰਬਰ ਦੱਸੋ।
9464465718।
ਦੁਬਾਰੇ ਫੇਰ ਦੱਸ ਦਿਓ।
9464465718।
ਠੀਕ ਹੈ ਜੀ।
ਭੋਤਨੇ ਵਾਲੀ ਸੜਕ ਦੇ ਉੱਤੇ ਆ, ਪਿੰਡੋਂ ਬਾਹਰ ਬਾਹਰ ਆ, ਜਮਾਂ ਰੋਡ ਦੇ ਉੱਤੇ ਅਚਾਰ ਪਾਇਆ ਵਾ।
ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.